ਜਾਨ ਨਿਕਲ ਜੇ ਨੀ ਜਾਂ ਲਿਖ ਦੇ ਵੇ ਵਿੱਚ ਲੇਖਾਂ ਨੀ, ਸਾਰਾ ਦਿਲ ਜਾਂ ਨਹੀਂ ਮੰਨਦਾ ਤੈਨੂੰ ਹੋਰ ਕਿਸੇ ਨਾਲ ਦੇਖਾਂ।
ਉਹਨੂੰ ਹੋਰ ਕਿਸੇ ਨਾਲ ਦੇਖਣ ਦੀ ਆਦਤ ਪਾ ਲਾ, ਕਿਉਂਕਿ ਉਹ ਮਾਹੀ ਵਾਲੀ ਹੋ ਗਈ, ਕਿਸੇ ਹੋਰ ਦੇ ਨਾਮ ਦਾ ਉਹਨੇ ਚੂੜਾ ਪਾ ਲਿਆ, ਉਹਨੇ ਆਪਦੇ ਬਾਬਤ ਦਾ ਘਰ ਛੱਡਤਾ। ਹੁਣ ਤੂੰ ਪੁੱਤ ਆਹ ਗਾਣਾ ਗਾਇਆ ਕਰ।
ਮਾਹੀ ਵਾਲੀ ਹੋ ਗਈ ਨੀ, ਛੱਡ ਕੇ ਰੋਂਦਾ ਯਾਰ ਪਿਆਰਾ, ਜਾ ਮੌਜਾਂ ਮਾਣੇ ਨੀ, ਆਪੇ ਕਰ ਲੂ ਯਾਰ ਗੁਜ਼ਾਰਾ।
ਹੈ ਨੀ ਭੈਣ ਤੋਂ ਵੱਧ ਕੇ ਕੁਝ ਵੀ ਪਿਆਰਾ ਦੁਨੀਆ ਤੇ।
ਉਹ ਕੰਜਰ ਦੇ ਭੈਣ ਵੀ ਬਣਾ ਲਈ ਓਏ। ਉਹ ਮਾੜੇ ਸਾਈਕਲ ਦਾ ਵੀ ਸਟੈਂਡ ਹੁੰਦਾ, ਮਾੜੇ ਸਾਈਕਲ ਦਾ ਵੀ, ਪਰ ਤੇਰਾ ਨਹੀਂ ਹੈਗਾ। ਉਹ ਹੁਣ ਨਾ ਉਹਦੇ ਕੋਲ ਵਗ ਜੀ ਕਿਤੇ। ਪਹਿਲਾਂ ਤਾਂ ਉਹਨੇ ਕੱਲਾ ਥੱਪੜੇ ਮਾਰਿਆ ਸੀਗਾ।
ਰਾਹ ਦੇ ਵਿੱਚ ਤੇ ਇੱਕ ਚਾਂਟਾ।
ਕਿਉਂ ਨਹੀਂ ਕਰੇਗਾ ਵਿਆਹ?
ਰਾਹ ਦੇ ਵਿੱਚ ਤੇ ਦੂਜਾ ਚਾਂਟਾ।
ਹੁਣ ਅਗਲੀ ਆਪਦੇ ਘਰ ਵਾਲੇ ਨਾਲ ਮਿਲ ਕੇ ਤੈਨੂੰ ਮੰਜੇ ਨਾਲ ਬੰਨ੍ਹ ਕੇ ਕੁੱਟੂਗੀ। ਤੂੰ ਵੀ ਨਾ ਬਹੁਤਾ ਹੱਸ, ਲੱਛਣ ਤੇਰੇ ਵੀ ਮਾੜੇ ਨੇ। ਕਰਦੀ ਕੀ ਐ ਸੁਸਰੀ ਜੀ।